ਅੰਬਾਲਾ ਛਾਉਣੀ ਦੇ ਵਿੱਚ ਕੋਰ ਆਫ ਇੰਜੀਨੀਅਰ ਦੇ ਤੌਰ ਤੇ ਕਾਂਸਟੇਬਲ ਦੇ ਵਜੋਂ ਤੈਨਾਤ ਸਤਨਾਮ ਸਿੰਘ। ਬੀਤੇ ਦਿਨ ਜਦੋਂ ਇਹ ਖਬਰ ਸਾਹਮਣੇ ਆਈ ਕਿ ਇੱਕ ਪਿਓ ਨੇ ਆਪਣੀ ਮਾਸੂਮ ਬੱਚੀ ਨੂੰ ਮਾਰ ਦਿੱਤਾ, ਜਿਸ ਦੀ ਉਮਰ ਮਹਿਜ਼ ਦਸ ਮਹੀਨੇ ਦੀ ਸੀ। ਇਸ ਬੱਚੀ ਦਾ ਨਾਮ ਰਹਿਮਤ ਸੀ। ਘਰ ਦੇ ਵਿੱਚ ਪਹਿਲੀ ਧੀ ਜੰਮੀ ਸੀ ਅਤੇ ਮਾਂ ਸਮੇਤ ਪੂਰੇ ਪਰਿਵਾਰ ਦਾ ਲਾਡ ਇਸ ਬੱਚੀ ਦੇ ਨਾਲ ਸੀ, ਸਿਵਾਏ ਇਸ ਦੇ ਦਾਦਾ ਦਾਦੀ ਤੋਂ। ਦਰਅਸਲ ਬੀਤੀ ਇੱਕ ਅਗਸਤ ਨੂੰ ਹੋਇਆ ਇਹ ਕਿ ਸਤਨਾਮ ਸਿੰਘ ਫੌਜ ਦੇ ਵਿੱਚ ਜੋ ਕੰਮ ਕਰਦਾ ਸੀ, ਛੁੱਟੀ ਲੈ ਕੇ ਆਪਣੇ ਘਰ ਆਇਆ ਸੀ। ਉਸ ਦੇ ਘਰ ਆਉਣ ਤੋਂ ਬਾਅਦ ਹੀ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਗਿਆ ਅਤੇ ਦਾਦਾ ਦਾਦੀ ਸੁਖਚੈਨ ਸਿੰਘ ਅਤੇ ਸਵਰਨ ਕੌਰ, ਇਹ ਦਾਦਾ ਦਾਦੀ ਨੇ, ਇਹਨਾਂ ਦੇ ਵੱਲੋਂ ਆਪਣੇ ਪੁੱਤ ਸਤਨਾਮ ਸਿੰਘ ਨੂੰ ਉਕਸਾਇਆ ਗਿਆ ਅਤੇ ਕਿਹਾ ਗਿਆ ਕਿ ਇਹ ਧੀ ਤੇਰੀ ਨਹੀਂ। ਦਸ ਮਹੀਨਿਆਂ ਦੀ ਉਹ ਮਾਸੂਮ ਬੱਚੀ ਦੇ ਉੱਪਰ ਇਹੋ ਜਿਹੇ ਕਈ ਆਰੋਪ ਲਗਾਏ ਗਏ ਕਿ ਇਹ ਬੱਚੀ ਕਿਉਂ ਤੇਰੀ ਨਹੀਂ। ਇਸ ਨੂੰ ਲੈ ਕੇ ਦਲੀਲਾਂ ਦਿੱਤੀਆਂ ਗਈਆਂ ਅਤੇ ਇੰਨੀ ਨਫ਼ਰਤ ਉਸ ਪਿਓ ਦੇ ਦਿਲ ਦੇ ਵਿੱਚ ਭਰ ਦਿੱਤੀ ਗਈ ਕਿ ਉਸ ਨੇ ਆਪਣੀ ਪਤਨੀ ਨੂੰ ਵੀ ਬੁਰਾ ਭਲਾ ਕਿਹਾ, ਜਿਸ ਦਾ ਨਾਮ ਅਮਨਦੀਪ ਕੌਰ ਸੀ। ਉਸ ਦੇ ਚਰਿੱਤਰ ਦੇ ਬਾਰੇ ਗਲਤ ਗੱਲਾਂ ਕੀਤੀਆਂ ਅਤੇ ਕਿਹਾ ਕਿ ਇਹ ਬੱਚੀ ਫਲਾਣੇ ਬੰਦੇ ਦੀ ਹੈ। ਇਹ ਸਭ ਕੁਝ ਹੋਣ ਤੋਂ ਬਾਅਦ ਘਰ ਦੇ ਵਿੱਚ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਸਤਨਾਮ ਸਿੰਘ ਨੇ, ਜੋ ਕਿ ਇਸ ਮਾਸੂਮ ਬੱਚੀ ਦਾ ਪਿਓ ਸੀ, ਇਸ ਨੇ ਆਪਣੇ ਹੀ ਹੱਥੀਂ ਆਪਣਾ ਘਰ ਉਜਾੜਿਆ, ਬੱਚੀ ਨੂੰ ਪੈਰਾਂ ਤੋਂ ਫੜਿਆ ਅਤੇ ਜ਼ੋਰ ਦੀ ਪਟਕ ਕੇ ਜ਼ਮੀਨ ਤੇ ਮਾਰਿਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਉਸ ਨੂੰ ਕੰਧ ਦੇ ਵਿੱਚ ਵੀ ਮਾਰਿਆ ਗਿਆ ਸੀ। ਇਹ ਖਬਰ ਜਦੋਂ ਸਾਹਮਣੇ ਆਈ ਸੀ ਤਾਂ ਹਰੇਕ ਦੇ ਰੌਂਗਟੇ ਖੜੇ ਹੋ ਗਏ ਕਿ ਕਿਵੇਂ ਕੋਈ ਪਿਓ ਆਪਣੀ ਦਸ ਮਹੀਨੇ ਦੀ ਮਾਸੂਮ ਬੱਚੀ ਦੇ ਨਾਲ ਇਦਾਂ ਕਰ ਸਕਦਾ ਹੈ। ਬੱਚਿਆਂ ਨੂੰ ਦੇਖ ਕੇ ਹੀ ਮੋਹ ਅਤੇ ਪਿਆਰ ਆ ਜਾਂਦਾ ਹੈ, ਪਰ ਇੱਥੇ ਕੋਈ ਪਿਓ ਜਦੋਂ ਆਪਣੇ ਹੀ ਜਵਾਕ ਦੇ ਨਾਲ ਇਹ ਸਭ ਕੁਝ ਕਰ ਰਿਹਾ ਹੋਵੇ ਤਾਂ ਸੋਚੋ ਉਸ ਮਾਂ ਦੇ ਦਿਲ ਤੇ ਕੀ ਬੀਤੀ ਹੋਣੀ ਹੈ, ਜਿਸਨੇ ਨੌਂ ਮਹੀਨੇ ਉਸ ਨੂੰ ਆਪਣੇ ਪੇਟ ਦੇ ਵਿੱਚ ਪਾਲਿਆ ਤੇ ਹੁਣ ਦਸ ਮਹੀਨੇ ਉਸ ਨੂੰ ਪਾਲ ਰਹੀ ਸੀ। ਉਹ ਦਾਦਾ ਦਾਦੀ ਨੇ ਆਪਣੇ ਪੁੱਤ ਨੂੰ ਇਸ ਕਦਰ ਉਕਸਾਇਆ ਕਿ ਇੱਕ ਮਾਸੂਮ ਬੱਚੀ ਰਹਿਮਤ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਅਮਨਦੀਪ ਕੌਰ ਨੇ ਪੁਲਿਸ ਦੇ ਕੋਲ ਜਾ ਕੇ ਸਾਰਾ ਮਾਮਲਾ ਦਰਜ ਕਰਵਾਇਆ। ਪੁਲਿਸ ਦੇ ਵੱਲੋਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਇਸੇ ਮਾਮਲੇ ਦੇ ਵਿੱਚ ਹੁਣ ਦਾਦਾ ਦਾਦੀ ਆਖ ਰਹੇ ਨੇ ਕਿ ਸਾਨੂੰ ਜ਼ਮਾਨਤ ਦਿੱਤੀ ਜਾਵੇ। ਇਸ ਮੌਕੇ ਤੇ ਜੱਜ ਸਾਹਿਬ ਦਾ ਕਹਿਣਾ ਸੀ ਕਿ ਇੰਨੀ ਬੁਰੀ ਤਰ੍ਹਾਂ ਦੇ ਨਾਲ ਮਾਸੂਮ ਬੱਚੀ ਨੂੰ ਮਾਰਿਆ ਗਿਆ ਹੈ, ਇਹ ਉੱਥੇ ਮੌਜੂਦ ਸੀ, ਇਹਨਾਂ ਦੇ ਵੱਲੋਂ ਉਕਸਾਇਆ ਗਿਆ, ਕਈ ਤਰ੍ਹਾਂ ਦੇ ਲਾਂਛਨ, ਕਈ ਤਰ੍ਹਾਂ ਦੇ ਦੋਸ਼ ਆਪਣੀ ਨੂੰਹ ਤੇ ਅਮਨਦੀਪ ਤੇ ਲਗਾਏ ਗਏ, ਜਿਸ ਦੇ ਚਲਦੇ ਹੋਏ ਇੱਕ ਹੱਸਦਾ ਵਸਦਾ ਘਰ ਉਜੜਿਆ, ਜਿਸ ਦੇ ਚਲਦੇ ਹੋਏ ਸਾਫ਼ ਅਤੇ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਤੁਹਾਨੂੰ ਜ਼ਮਾਨਤ ਨਹੀਂ ਮਿਲੇਗੀ। ਕੀ ਹੈ ਇਹ ਪੂਰਾ ਮਾਮਲਾ, ਜਾਣਦੇ ਹਾਂ।
ਬੱਚੀ ਮੇਰੇ ਘਰ ਵਾਲਿਆਂ ਨੇ ਮੇਰੇ ਅੱਖਾਂ ਦੇ ਸਾਹਮਣੇ ਮਾਰਤੀ ਪਰਸੋਂ।
ਕਿੰਨੇ ਕਿੰਨੇ ਸਮੇਂ ਦੀ ਬੱਚੀ ਸੀ?
ਦ ਦਸਾਂ ਮਹੀਨਿਆਂ ਦੀ ਬੱਚੀ ਸੀ ਮੇਰੀ ਛੋਟੀ ਜਿਹੀ।
ਕਿੰਨਾ ਸਮਾਂ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ ਤੇ ਕਿੱਥੇ ਤੁਹਾਡੀ ਮੈਰਿਜ ਹੋਈ?
ਮੇ- ਮੇਰੇ ਵਿਆਹ ਨੂੰ ਡੇ ਡੇ ਡੇਢ ਸਾਲ ਹੋ ਗਿਆ ਵਿਆਹ ਹੋਏ ਨੂੰ ਮੇਰੇ ਨੂੰ। ਮੇਰਾ ਵਿਆਹ ਪਿਛਲੇ ਸਾਲ ਫਰਵਰੀ 'ਚ ਹੋਇਆ ਸੀਗਾ, ਪਿੰਡ ਰਣਜੀਤਗੜ੍ਹ ਹੋਇਆ ਸੀ ਪਿੰਡ ਮੇਰਾ ਵਿਆਹ।
ਜੀ।
ਡੇਢ ਸਾਲ ਦਾ।
ਅਹ ਕੀ ਕੰਮ ਕੀ ਕਰਦੇ ਤੁਹਾਡੇ ਹਸ- ਪਤੀ?
ਉਹ ਫੌਜ ਫੌਜ ਵਿੱਚ ਸੀਗੇ।
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਫੌਜ 'ਚ ਨੌਕਰੀ ਕਰਦੇ?
ਉਹਨਾਂ ਨੂੰ ਅੱਠ ਅੱਠ ਸਾਲ ਹੋ ਗਏ ਫੌਜ ਵਿੱਚ ਨੌਕਰੀ ਕਰਦੇ ਨੂੰ।
ਕਿਹੜੀ ਜਗ੍ਹਾ ਹੁਣ ਤੱਕ ਡਿਊਟੀ ਕਿੱਥੇ ਸੀ?
ਉਹਨਾਂ ਦੀ ਅੰਬਾਲਾ ਡਿਊਟੀ ਇਸ ਟਾਈਮ।
ਅੰਬਾਲਾ ਡਿਊਟੀ ਹੈ। ਅਹ ਕਦੋਂ ਤੋਂ ਤੁਹਾਡੇ ਨਾਲ ਅਹ, ਲੜਾਈ ਝਗੜਾ ਸ਼ੁਰੂ ਹੋਇਆ ਸਹੁਰੇ ਪਰਿਵਾਰ ਦੇ ਵੱਲੋਂ? ਅਹ, ਵਿਆਹ ਤੋਂ ਕਿੰਨਾ ਸਮਾਂ ਬਾਅਦ ਹੋਇਆ?
ਵਿਆਹ ਤੋਂ ਦੋ ਮਹੀਨਿਆਂ ਬਾਅਦ ਸਾਡੇ ਘਰੇ ਲੜਾਈ ਝਗੜੇ ਸ਼ੁਰੂ ਹੋ ਗਏ ਸੀਗੇ। ਉਹ ਮੈਨੂੰ ਟੌਰਚਰ ਕਰਦੇ ਸੀ ਮੈਨੂੰ।
ਕਿਸ ਗੱਲ ਤੋਂ ਲੜਾਈ ਝਗੜਾ ਹੋਇਆ? ਕਿਸ ਗੱਲ ਤੋਂ ਟੌਰਚਰ?
ਉਹ ਮੇਰੇ ਤੋਂ ਦਾਜ ਮੰਗਦੇ ਸੀਗੇ,
ਹੂੰ।
ਲੜਾਈ ਝਗੜੇ ਕਰਦੇ ਸੀ। ਨਿੱਕੀ ਨਿੱਕੀ ਗੱਲ ਤੇ ਫਿਰ ਲੜਨਾ ਸ਼ੁਰੂ ਕਰਤਾ ਉਹਨਾਂ ਨੇ ਮੇਰੇ ਨਾਲ। ਗੱਲ ਗੱਲ ਵੱਧਦੀ ਵੱਧਦੀ ਵੱਧ ਗਈ।
ਹੂੰ।
ਉਹਨਾਂ ਨੇ ਛੇਆਂ ਮਹੀਨਿਆਂ ਬਾਅਦ ਮੈਨੂੰ ਆਪਦੇ ਘਰੋਂ ਕੱਢ ਦਿੱਤਾ।
ਹੂੰ।
ਉਦੋਂ ਬਾਅਦ ਮੈਂ ਆਪਦੇ ਪੇਕਿਆਂ 'ਤੇ ਰਹਿੰਦੀ ਸੀਗੀ।
ਅਹ, ਕਿੰਨੇ ਛੇ ਮਹੀਨੇ ਬਾਅਦ ਤੁਹਾਨੂੰ ਘਰੋਂ ਕੱਢ ਦਿੱਤਾ?
ਜੀ, ਉਹਨਾਂ ਨੇ ਵਿਆਹ ਦੇ ਛੇ ਮਹੀਨਿਆਂ ਬਾਅਦ ਮੈਨੂੰ ਘਰੋਂ ਕੱਢ ਦਿੱਤਾ।
ਬੱਚਾ।
ਉਦੋਂ ਮੇਰੇ ਬੱਚਾ ਹੋਣ ਵਾਲਾ ਸੀ।
ਬੱਚਾ ਹੋਣ ਵਾਲਾ। ਤੁਹਾਡੇ ਹਸਬੰਡ ਨੂੰ ਇਸ ਬਾਰੇ ਪਤਾ ਸੀ ਬੱਚੇ ਹੋਣ ਬਾਰੇ?
ਜੀ, ਉਹਨਾਂ ਨੂੰ ਸਭ ਪਤਾ ਸੀਗਾ। ਉਹਨਾਂ ਨੇ ਕਿਹਾ ਸੀ ਸਾਡੇ ਘਰੋਂ ਚਲੀ ਜਾ।
ਅੱਛਾ, ਤੁਹਾਡੇ ਹਸਬੰਡ ਨੇ ਹੀ ਤੁਹਾਨੂੰ ਕਿਹਾ ਸੀ ਘਰੋਂ ਚੱਲੋ?
ਜੀ, ਉਹਨਾਂ ਨੇ ਕਿਹਾ ਆਪਦੇ ਪੇਰੈਂਟਸ ਨੂੰ, ਕਿਹਾ ਇਹਨੂੰ ਘਰੇ ਨਹੀਂ ਰੱਖਣਾ, ਇਹਨੂੰ ਘਰੋਂ ਕੱਢ ਦਿਓ ਧੱਕੇ ਮਾਰ ਕੇ।
ਕਿਸ ਗੱਲ ਤੋਂ, ਕੋਈ ਕਿਉਂ ਤੁਹਾਨੂੰ ਉਹਨਾਂ ਨੇ ਕੱਢਿਆ, ਕੋਈ ਰੀਜ਼ਨ ਸਾਹਮਣੇ ਆਇਆ?
ਰੀਜ਼ਨ ਉਹ ਪਹਿਲਾਂ ਤਾਂ ਕਹਿੰਦੇ ਸੀ ਸਾਨੂੰ ਦਿੱਤਾ ਕੁਛ ਨਹੀਂ ਦਾਜ ਵਿੱਚ ਇਹਨਾਂ ਨੇ।
ਹੂੰ ਹੂੰ।
ਫਿਰ ਉਹ ਮੈਨੂੰ ਬਲੈਕਮੇਲ ਕਰਦੇ ਸੀਗੇ, ਮੇਰੇ ਨਾਲ ਗਲਤ ਹਰਕਤਾਂ ਕਰਦੇ ਸੀਗੇ।
ਕਿਸ ਗੱਲ?
ਉਹਨਾਂ ਦੇ ਫਾਦਰ ਮੇਰੇ ਨਾਲ ਗਲਤ ਹਰਕਤਾਂ ਕਰਦੇ ਸੀਗੇ, ਉਹਨਾਂ ਦੀ ਮਦਰ ਵੀ
ਹੂੰ।
ਮੈਨੂੰ ਟੌਰਚਰ ਕਰਦੇ ਸੀਗੇ।
ਮਦਰ ਕਿਸ ਗੱਲ, ਮਦਰ ਇਨ ਲਾਅ ਕਿਸ ਗੱਲ ਤੋਂ ਟੌਰਚਰ ਕਰਦੇ ਸੀ?
ਮਦਰ ਮੈਨੂੰ ਕਹਿੰਦੇ ਸੀਗੇ ਕਿ ਬੱਚਾ ਸਾਡੇ ਬੇਟੇ ਦਾ ਨਹੀਂ ਗਾ। ਉਹ ਪਹਿਲਾਂ ਹੀ ਮੇਰੇ 'ਤੇ ਗਲਤ ਇਲਜ਼ਾਮ ਲਾਉਣ ਲੱਗ ਪਏ, ਆਪਦੇ ਪਿੰਡ ਵਿੱਚ ਗਲਤ ਗੱਲਾਂ ਕਰਨ ਲੱਗ ਪਏ ਕਿ ਬੱਚਾ ਪਿੱਛੋਂ ਲੈ ਕੇ ਗਈ ਏ। ਬੱਚੇ 'ਤੇ ਇਲਜ਼ਾਮ ਲਾਉਣ ਲੱਗ ਪਏ ਕਿ ਬੱਚਾ ਸਾਡੇ ਬੇਟੇ ਦਾ ਨਹੀਂ ਹੈਗਾ ਗਾ, ਜਦ ਕਿ ਉਹਨਾਂ ਦੇ ਬੇਟੇ ਨੂੰ ਪਤਾ ਸੀ ਇਹ ਬੱਚਾ ਉਹਨਾਂ ਦਾ ਹੀ ਹੈ।
ਹੂੰ। ਅੱਛਾ, ਪਰਸੋਂ ਕਿਸ ਗੱਲ ਨੂੰ ਲੈ ਕੇ ਕੋਈ ਝੜਾ ਲੜਾਈ ਝਗੜਾ ਹੋਇਆ ਸੀ?
ਪਰਸੋਂ ਇਹਨਾਂ ਨੇ ਇੱਕ ਦਿਨ ਪਹਿਲਾਂ ਮੈਨੂੰ ਫੋਨ ਲਾ ਕੇ ਦਿੱਤਾ ਮੇਰੇ ਫਾਦਰ ਨੂੰ ਕਿ ਉਹ ਮੇਰੇ ਕੱਪੜੇ ਦੇ ਕੇ ਜਾਣ ਆ ਕੇ। ਪਹਿਲਾਂ ਮੈਂ ਪੇਕਿਆਂ 'ਤੇ ਰਹਿੰਦੀ ਸੀ, ਇਸ ਕਰਕੇ ਮੇਰੇ ਕੱਪੜੇ ਮੇਰੇ ਪੇਕਿਆਂ 'ਤੇ ਸੀ, ਮੇਰੇ ਅਤੇ ਮੇਰੇ ਬੱਚੇ ਦੇ।
ਜੀ।
ਇਹ ਮੇਰੇ ਪਾਪਾ ਪਰਸੋਂ ਕੱਪੜੇ ਦੇਣ ਆਏ ਸੀਗੇ ਸਾਡੇ ਘਰ।
ਹੂੰ।
ਮੈਨੂੰ ਨਹੀਂ ਸੀ ਪਤਾ ਮੇਰੇ ਪਾਪਾ ਕੱਪੜੇ ਦੇਣ ਆਏ ਹੋਏ ਨੇ। ਇਹ ਬਾਹਰ ਗੇਟ 'ਤੇ ਖੜ੍ਹੇ ਸੀਗੇ।
ਹੂੰ।
ਮੈਨੂੰ ਇਹ ਕਮਰੇ 'ਚ ਦੁਪਹਿਰੇ ਤਾੜ ਦਿੰਦੇ ਸੀ ਮੇਰੇ ਬੇਟੀ ਦੇ ਨਾਲ ਇਹ। ਮੈਂ ਕਮਰੇ 'ਚ ਸੀ, ਮੈਨੂੰ ਪਤਾ ਹੀ ਨਹੀਂ ਸੀ ਮੇਰੇ ਪਾਪਾ ਬਾਹਰ ਆਏ ਹੋਏ ਨੇ।
ਹੂੰ। ਹੂੰ।
ਇਹਨਾਂ ਨੇ ਮੇਨ ਗੇਟ ਨੂੰ ਲੋਕ ਲਾਇਆ ਹੋਇਆ ਸੀਗਾ। ਪਾਪਾ ਮੇਰੇ ਬਾਹਰ ਕਰੀਬ ਦੋ ਤਿੰਨ ਘੰਟੇ ਬਾਹਰ ਖੜ੍ਹੇ ਰਹੇ ਧੁੱਪ ਵਿੱਚ। ਜਦੋਂ ਇਹ ਚਲੇ ਗਏ ਤਾਂ ਮੈਨੂੰ ਬਾਅਦ ਵਿੱਚ ਬੂਹਾ ਖੋਲ੍ਹ ਕੇ ਕਹਿੰਦੇ ਆਪਦੇ ਘਰੇ ਗੱਲ ਕਰ ਲਾ ਫੋਨ 'ਤੇ।
ਮੈਂ ਫੋਨ 'ਤੇ ਗੱਲ ਕੀਤੀ ਤਾਂ ਮੰਮਾ ਕਹਿੰਦੇ ਕਿ ਤੇਰੇ ਪਾਪਾ ਬਾਹਰ ਆਏ ਨੇ, ਬੂਹਾ ਕਾਹਤੋਂ ਨਹੀਂ ਖੋਲ੍ਹਦੇ ਪਏ ਤੁਸੀਂ? ਜਦੋਂ ਫਿਰ ਬੂਹਾ ਖੋਲ੍ਹਿਆ ਤਾਂ ਪਾਪਾ ਆਏ, ਤਾਂ ਇਹਨਾਂ ਨੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਕਿ ਤੇਰਾ ਪਾਪਾ ਕਿਉਂ ਆਇਆ ਏ। ਪਹਿਲਾਂ ਆਪ ਹੀ ਕਹਿੰਦੇ ਸੀ ਆਪਦੇ ਪਾਪਾ ਨੂੰ ਸੱਦ। ਜਦੋਂ ਪਾਪਾ ਆਏ ਤੇ ਲੜਨ ਲੱਗ ਪਏ ਸਾਰੇ ਜਾਣੇ। ਮੇਰੇ ਪਾਪਾ ਠੀਕ ਨਹੀਂ ਰਹਿੰਦੇ, ਇਸ ਕਰਕੇ ਇਹਨਾਂ ਦੇ ਨਾਲ ਮੇਰੇ ਮਾਮਾ ਜੀ ਦਾ ਬੇਟਾ ਆਇਆ ਸੀ, ਇੱਕ ਛੋਟਾ ਬੇਟਾ ਆਇਆ ਸੀ ਨਾਲ। ਇਹਨਾਂ ਨੇ ਉਹਨੂੰ ਘਰੇ ਨਹੀਂ ਵੜਨ ਦਿੱਤਾ, ਉਹਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਉਹਨੂੰ, ਛੋਟੇ ਬੇਟੇ ਨੂੰ, ਅਤੇ ਮੇਰੇ ਪਾਪਾ ਨੂੰ ਘਰੇ ਵਾੜ ਕੇ ਅਤੇ ਬੂਹੇ ਨੂੰ ਲੋਕ ਲਾ ਤਾ ਕਿ ਘਰੋਂ ਬਾਹਰ ਨਾ ਜਾਵੇ ਹੁਣ, ਨਾ ਹੀ ਮੈਨੂੰ ਲੈ ਕੇ ਜਾਵੇ ਇਹ ਘਰੋਂ ਬਾਹਰ। ਇਹ ਘਰੇ ਆਏ ਅਤੇ ਮੇਰੇ ਪਾਪਾ ਦੇ ਗਲ ਪੈ ਗਏ ਦੋਵੇਂ ਜਾਣੇ, ਮੇਰਾ ਸਹੁਰਾ ਅਤੇ ਮੇਰਾ ਘਰ ਵਾਲਾ। ਇਹਨਾਂ ਨੂੰ ਪਾਣੀ ਵੀ ਨਹੀਂ ਪੀਣ ਦਿੱਤਾ ਅਤੇ ਇਹਨਾਂ ਨਾਲ ਲੜਨ ਲੱਗ ਪਏ। ਉਹ ਤੋਂ ਬਾਅਦ ਗੱਲ ਵੱਧਦੀ ਵੱਧਦੀ ਵੱਧ ਗਈ। ਕੁੜੀ ਮੇਰੇ ਕੋਲੇ ਸੀਗੀ, ਮੇਰੇ ਤੋਂ ਮੇਰੇ ਪਾਪਾ ਨੇ ਕੁੜੀ ਨੂੰ ਫੜਿਆ। ਉਹਨਾਂ ਨੇ ਮੇਰੇ ਪਾਪਾ ਤੋਂ ਕੁੜੀ ਨੂੰ ਖੋਹ ਲਿਆ। ਕਹਿੰਦੇ ਨਹੀਂ ਤੈਨੂੰ ਕੁੜੀ ਫੜਾਉਣੀ, ਤੂੰ ਸਾਡੀ ਕੁੜੀ ਲੈ ਕੇ ਚਲਾ ਜਾਏਗਾ। ਅਤੇ ਡੈਡੀ ਨੇ ਕੁੜੀ ਫੜਾਤੀ, ਕਹਿੰਦੇ ਲੈ ਲਓ। ਇਹਨਾਂ ਨੇ ਡੈਡੀ ਤੋਂ ਖੋਹ ਲਈ ਕੁੜੀ ਅਤੇ ਡੈਡੀ ਨੂੰ ਧੱਕੇ ਮਾਰਨ ਲੱਗ ਪਏ ਕਿ ਸਾਡੇ ਘਰੋਂ ਚਲਾ ਜਾ। ਨਾਲ ਇਹਨਾਂ ਨੂੰ ਕੁੱਟਿਆ ਉਹਨਾਂ ਨੇ। ਉਹ ਤੋਂ ਬਾਅਦ ਮੇਰੀ ਸੱਸ ਕਹਿੰਦੀ ਕਿ ਸਾਰੀ ਲੜਾਈ ਦੀ ਮਕਾਲੇ ਕੁੜੀ ਹੈ, ਇਹਨੂੰ ਮਾਰ ਦੇ, ਆਪਦੇ ਪੁੱਤ ਨੂੰ ਕਹਿੰਦੇ। ਉਹਨੇ ਕੁੜੀ ਨੂੰ ਪਹਿਲਾਂ ਜ਼ਮੀਨ 'ਤੇ ਘੜੀਸਿਆ ਲੱਤਾਂ ਤੋਂ ਫੜ ਕੇ, ਫਿਰ ਉਹਨੇ ਮੇਰੀਆਂ ਅੱਖਾਂ ਸਾਹਮਣੇ ਉਹਨੇ ਚਲਾ ਕੇ ਮਾਰੀ ਜ਼ਮੀਨ 'ਤੇ, ਫਰਸ਼ 'ਤੇ ਮਾਰ ਕੇ ਉਹਨੇ ਕੁੜੀ ਨੂੰ ਮਾਰ ਮਾਰ ਦਿੱਤਾ। ਉਹਨੇ ਮੇਰੇ ਪਾਪਾ ਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ ਕਿ ਤੂੰ ਸਾਡੇ ਘਰੋਂ ਨਿਕਲ ਜਾ। ਮੈਨੂੰ ਕਮਰੇ 'ਚ ਤਾੜਤਾ, ਮੈਨੂੰ ਬੰਦ ਮੈਨੂੰ ਬੰਦ ਕਰਤਾ ਕਮਰੇ ਦੇ ਵਿੱਚ। ਜਦੋਂ ਕੁੜੀ ਮਰ ਗਈ ਉਦੋਂ ਮੈਨੂੰ ਬਾਹਰ ਕੱਢਿਆ। ਫਿਰ ਮੈਂ ਤਰਲੇ ਲਏ, ਮੈਨੂੰ ਕੁੜੀ ਨੂੰ ਹਸਪਤਾਲ ਲੈ ਕੇ ਜਾ ਲੈਣ ਦਿਓ, ਮੈਨੂੰ ਲੈ ਕੇ ਨਹੀਂ ਗਏ। ਜਦੋਂ ਕੁੜੀ ਪੂਰੀ ਤਰ੍ਹਾਂ ਠਰ ਗਈ, ਕੁੜੀ ਨੀਲੀ ਹੋਣੀ ਸ਼ੁਰੂ ਹੋ ਗਈ, ਉਦੋਂ ਹਸਪਤਾਲ ਆਪ ਹੀ ਲੈ ਕੇ ਗਏ ਮੈਨੂੰ। ਕਹਿੰਦੇ ਹੁਣ ਤੈਨੂੰ ਹਸਪਤਾਲ ਲੈ ਕੇ ਜਾਂਦੇ ਹਾਂ। ਗੱਡੀ 'ਚ ਬਹਾ ਕੇ ਮੈਨੂੰ ਹਸਪਤਾਲ ਲੈ ਗਏ।
ਹਸਬੈਂਡ ਤੁਹਾਡਾ ਨਾਲ ਸੀ ਉਸ ਟਾਈਮ?
ਜੀ, ਮੇਰਾ ਸਹੁਰਾ ਅਤੇ ਮੇਰੇ ਹਸਬੈਂਡ ਆਪ ਹੀ ਲੈ ਕੇ ਗਏ ਜਦੋਂ ਕੁੜੀ ਮਰ ਗਈ, ਉਹਦੀ ਜਾਨ ਨਿਕਲੀ ਜਦੋਂ ਕੁੜੀ ਦੀ। ਹਸਪਤਾਲ ਲੈ ਕੇ ਗਏ। ਫਿਰ ਮੈਂ ਉੱਥੋਂ ਸਟਾਫ ਮੈਂਬਰ ਤੋਂ ਫੋਨ ਲੈ ਕੇ ਘਰੇ ਲਾਇਆ ਆਪਣੇ। ਮੈਂ ਕਿਹਾ ਡੈਡੀ ਨੂੰ ਕੁੱਟਿਆ ਇਹਨਾਂ ਨੇ, ਘਰੋਂ ਕੱਢ ਦਿੱਤਾ ਹੈ ਅਤੇ ਕੁੜੀ ਨੂੰ ਮਾਰ ਦਿੱਤਾ ਹੈ। ਫਿਰ ਮੇਰੇ ਭਰਾ ਨੂੰ ਫੋਨ ਕਰਨ ਤੋਂ ਬਾਅਦ ਉਹ ਸਾਰੇ ਆਏ ਅਤੇ ਮੇਰਾ ਘਰ ਵਾਲਾ ਅਤੇ ਮੇਰਾ ਸਹੁਰਾ ਮੈਨੂੰ ਉੱਥੇ ਹੋਸਪਿਟਲ ਹੀ ਛੱਡ ਕੇ ਭੱਜ ਗਏ, ਕਿ ਇਹਨੇ ਘਰੇ ਫੋਨ ਕਰਕੇ ਦੱਸਤਾ ਹੈ। ਉਹ ਤੋਂ ਬਾਅਦ ਉਹ ਕੋਈ ਵੀ ਨਹੀਂ ਮੇਰੇ ਕੋਲ ਆਇਆ, ਉਹ ਸਾਰੇ ਚਲੇ ਗਏ ਉੱਥੋਂ। ਮੈਂ ਇਕੱਲੀ ਸੀ ਆਪਦੀ ਧੀ ਲੈ ਕੇ ਪਾਣੀ ਵਿੱਚ ਫਿਰਦੀ, ਮੇਰੇ ਕੋਲ ਕੋਈ ਵੀ ਨਹੀਂ ਸੀ ਹੈਗਾ ਉੱਥੇ। ਡੈਡੀ ਉਹਨਾਂ ਨੂੰ ਆਉਣ 'ਚ ਟਾਈਮ ਲੱਗ ਗਿਆ। ਕੁੜੀ ਮੇਰੀ ਪੂਰੀ ਤਰ੍ਹਾਂ ਠਰ ਗਈ ਸੀ।
ਹੋਰ ਵੀ ਤਸ਼ੱਦਦ ਕਰਦੇ ਸੀ ਤੁਹਾਡੇ ਤੇ?
ਮੈਨੂੰ ਰੋਜ਼ ਹੀ ਕੁੱਟਦੇ ਸੀ ਮੇਰਾ ਘਰ ਵਾਲਾ।
ਅਹ ਕਿੰਨਾ ਸਮਾਂ ਤੁਸੀਂ ਬੱਚੇ ਹੋਣ ਤੋਂ ਬਾਅਦ ਆਪਣੇ ਅਹ, ਸਹੁਰੇ ਪਰਿਵਾਰ 'ਚ ਰਹੇ?
ਮੈਨੂੰ ਸਿਰਫ ਵੀਹ ਦਿਨ ਹੋਏ ਸੀ ਅਜੇ ਗਈ ਨੂੰ ਆਪਦੇ ਸਹੁਰਿਆਂ 'ਤੇ। ਮੈਂ ਆਰਮੀ ਦੇ ਵਿੱਚ ਆਪਣੀ ਕੰਪਲੇਂਟ ਲਾਈ ਸੀ ਕਿ ਮੈਨੂੰ ਇਹਨਾਂ ਨੇ ਘਰੋਂ ਕੱਢਿਆ ਅਤੇ ਮੈਨੂੰ ਇਨਸਾਫ ਦਵਾਇਆ ਜਾਵੇ।
ਅਹ, ਜੀ।
ਇਸ ਕਰਕੇ ਉਹਨਾਂ ਨੇ ਸਾਨੂੰ ਅੰਬਾਲੇ ਸੱਦਿਆ ਸੀ ਯੂਨਿਟ ਵਿੱਚ ਬਾਰਾਂ ਜੁਲਾਈ ਨੂੰ। ਬਾਰਾਂ ਜੁਲਾਈ ਨੂੰ ਮੇਰੇ ਹਸਬੈਂਡ ਕਹਿੰਦੇ, ਮੈਂ ਇਹਨੂੰ ਆਪਣੇ ਨਾਲ ਘਰੇ ਲੈ ਕੇ ਜਾਵਾਂਗਾ। ਉਹਨਾਂ ਨੇ ਸਾਨੂੰ ਘਰੇ ਜਾਣ ਲਈ ਕਹਿ ਤਾ। ਮੈਂ ਆਪਣੇ ਹਸਬੈਂਡ ਨਾਲ ਘਰੇ ਆ ਗਈ ਇਹਨਾਂ ਦੇ ਸਹੁਰੇ ਪਰਿਵਾਰ 'ਚ।
ਜੀ।
ਤੇਰ੍ਹਾਂ ਤਰੀਕ ਨੂੰ ਅਸੀਂ ਸਹੁਰਿਆਂ 'ਤੇ ਆਏ ਅਤੇ ਇਹਨੇ ਮੈਨੂੰ ਆਉਂਦੇ ਹੀ ਟੋਰਚਰ ਕਰਨਾ ਸ਼ੁਰੂ ਕਰਤਾ ਮੇਰੇ ਘਰ ਵਾਲੇ ਨੇ। ਇਹਨੇ ਤੇਰ੍ਹਾਂ ਤਰੀਕ ਤੋਂ ਹੀ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰਤੀ। ਮੈਨੂੰ ਬਹੁਤ ਕੁੱਟਦਾ ਸੀਗਾ।
ਹੂੰ।
ਤੇਰ੍ਹਾਂ ਤਰੀਕ ਤੋਂ ਹੀ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਓਕੇ।
ਚਾਰ ਪੰਜ ਦਿਨ ਇਹਨੇ ਮੈਨੂੰ ਬਹੁਤ ਕੁੱਟਿਆ। ਇਹਨੇ ਮੈਨੂੰ ਸਵੇਰੇ, ਸ਼ਾਮ, ਦੁਪਹਿਰੇ ਤਿੰਨ ਟਾਈਮ ਕੁੱਟਦਾ ਸੀ ਮੈਨੂੰ। ਬਹੁਤ ਕੁੱਟਿਆ ਇਹਨੇ ਮੈਨੂੰ।
ਬੱਚੀ ਨਾਲ ਵੀ ਟੌਰਚਰ ਕਰਦੇ ਸੀ?
ਕੁੜੀ ਨੂੰ ਬਹੁਤ ਖਪਾਉਂਦੇ ਸੀਗੇ। ਕੁੜੀ ਨੂੰ ਚੱਕਣ ਨਹੀਂ ਸੀ ਦਿੰਦੇ ਗੇ ਮੈਨੂੰ। ਕਹਿੰਦੇ ਸੀ ਇਹਨੂੰ ਇੱਕ ਕਮਰੇ 'ਚ ਬੰਦ ਰਹਿਣ ਦੇ। ਉਹਨੂੰ ਇੱਕ ਕਮਰੇ 'ਚ ਤਾੜੀ ਰੱਖਦੇ ਸੀ ਕੁੜੀ ਨੂੰ। ਉਹ 'ਤੇ ਇਕੱਲੀ ਬੈਠੀ ਸਾਰਾ ਦਿਨ ਰੋਂਦੀ ਰਹਿੰਦੀ ਸੀ ਉਹ ਵਿਚਾਰੀ। ਉਹਨੂੰ ਚੱਕਣ ਨਹੀਂ ਸੀ ਦਿੰਦੇ, ਨਾ ਹੀ ਉਹਨੂੰ ਕੁਛ ਖਾਣ ਨੂੰ ਦਿੰਦੇ ਸੀ, ਨਾ ਹੀ ਪੀਣ ਨੂੰ ਦਿੰਦੇ ਸੀਗੇ, ਨਾ ਹੀ ਮੈਨੂੰ ਦੁੱਧ ਪਿਆਉਣ ਦਿੰਦੇ ਸੀ ਉਹਨੂੰ। ਜਦੋਂ ਰੋ ਰੂ ਕੇ ਜੱਬ ਜਾਂਦੀ ਸੀ, ਉਦੋਂ ਮੈਨੂੰ ਕਹਿੰਦੇ ਸੀ ਇਹਨੂੰ ਚੱਕ ਲਾ ਜਾ ਕੇ ਹੁਣ। ਉਹਨੂੰ ਚੱਕਣ ਨਹੀਂ ਸੀ ਦਿੰਦੇ ਮੈਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਨੂੰ ਤਾਂ ਮੇਰੀ ਬੇਟੀ ਦੀ ਮੌਤ ਦਾ ਇਨਸਾਫ ਚਾਹੀਦਾ ਹੈ। ਜਿਹਨੇ ਮੇਰੀ ਧੀ ਨੂੰ ਮਾਰਿਆ, ਉਹਨੂੰ ਸਖਤ ਸਜ਼ਾ ਮਿਲੇ।
ਇੱਕ ਫੌਜੀ ਸਤਨਾਮ ਸਿੰਘ ਪੁੱਤਰ ਸੁਖਚੈਨ ਸਿੰਘ ਆਰਮੀ ਜੌਬ ਕਰਦਾ, ਛੁੱਟੀ ਆਇਆ ਸੀ। ਦੋਨਾਂ ਮੀਆਂ ਬੀਵੀ ਦਾ ਝਗੜਾ ਸੀ ਤੇ ਮੀਆਂ ਬੀਵੀ ਦੇ ਝਗੜੇ ਦੇ ਵਜ੍ਹਾ ਕਾਰਨ ਉਹਦੀ ਦਸ ਮਹੀਨੇ ਦੀ ਬੱਚੀ ਸੀ। ਉਹਦੀ ਵਾਈਫ ਨੇ ਸਾਨੂੰ ਇਹ ਲਿਖਵਾਇਆ ਕਿ ਮੇਰੀ ਬੱਚੀ ਨੂੰ ਮੇਰੇ ਪਤੀ ਨੇ ਔਰ ਮੇਰੇ ਸਹੁਰੇ ਨੇ ਤੇ ਮੇਰੀ ਸੱਸ ਨੇ ਉਹ ਲੱਤਾਂ ਤੋਂ ਫੜ ਕੇ ਪਟਕਾ ਕੇ ਮਾਰਿਆ, ਜਿਸ ਦੇ ਕਾਰਨ ਉਹ ਬੱਚੀ ਦੀ ਇਮੀਡੀਏਟਲੀ ਮੌਤ ਹੋ ਗਈ ਹੈ। ਅਸੀਂ ਉਹਦੀ ਵਾਈਫ ਦੇ ਬਿਆਨ ਤੇ ਪਰਚਾ ਦਰਜ ਕਰ ਲਿਆ। ਫੌਜੀ ਸੁਖਚੈਨ ਸਿੰਘ, ਸੌਰੀ, ਸਤਨਾਮ ਸਿੰਘ ਪੁੱਤਰ ਸੁਖਚੈਨ ਸਿੰਘ, ਉਹਦੀ ਮਾਤਾ ਤੇ ਉਹਦੇ ਫਾਦਰ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ।